ਇਸ ਤਰ੍ਹਾਂ ਨਹੀਂ ਉੱਠਣਾ ਚਾਹੀਦਾ। ਜਦੋਂ ਆਪਾਂ ਐਂ ਉੱਠਦੇ ਹਾਂ, ਇਸ ਜਗ੍ਹਾ ਤੇ ਆਪਣੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ। ਲੱਤਾਂ ਨੀਚੇ ਕਰੋ ਔਰ ਇਦਾਂ ਤੁਸੀਂ ਉੱਠ ਕੇ ਬੈਠੋ ਜਦੋਂ ਸਵੇਰੇ ਸਵੇਰੇ ਉੱਠਦੇ ਹੋ। ਇਹ ਗੱਲ ਦਾ ਤੁਸੀਂ ਅੱਜ ਤੋਂ ਧਿਆਨ ਰੱਖਣਾ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਸਵੇਰੇ ਸਵੇਰੇ ਲੱਕ 'ਚ ਦਰਦ ਹੋ ਜਾਵੇ ਤਾਂ ਤੁਸੀਂ ਕੀ ਕਰਨਾ ਹੈ। ਬਹੁਤ ਜ਼ਿਆਦਾ ਲੋਕ ਆਪਾਂ ਦੇਖਦੇ ਹਾਂ ਇੱਕਦਮ ਜਦੋਂ ਸਵੇਰੇ ਉੱਠਦੇ ਆ ਸਿੱਧਾ ਉੱਠ ਜਾਂਦੇ ਇੱਕਦਮ, ਮਤਲਬ ਉਹ ਸਾਈਡ ਲੈ ਕੇ ਨਹੀਂ ਉੱਠਦੇ, ਬਿਲਕੁਲ ਸਟ੍ਰੇਟ ਉੱਠਦੇ ਆ। ਜਦੋਂ ਸਟ੍ਰੇਟ ਉੱਠਦੇ ਆ, ਸਿੱਧੇ ਉੱਠਦੇ ਆ, ਤਾਂ ਉਹਨਾਂ ਦੇ ਲੱਕ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਪੈ ਜਾਂਦਾ ਹੈ ਕਿ ਕਈ ਵਾਰ ਉਸ ਜਗ੍ਹਾ ਤੇ ਡਿਸਕ ਬਲਜ ਹੋਣ ਦਾ ਖਤਰਾ, ਡਿਸਕ ਪ੍ਰੋਟਰੂਜਨ ਹੋਣ ਦਾ ਖਤਰਾ, ਡਿਸਕ ਹਰਨੀਏਸ਼ਨ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਸੋ ਹਮੇਸ਼ਾ ਤੁਸੀਂ ਕਿਵੇਂ ਉੱਠਣਾ ਹੈ ਔਰ ਅਗਰ ਤੁਸੀਂ ਗਲਤੀ ਨਾਲ ਸਿੱਧੇ ਉੱਠ ਵੀ ਗਏ ਹੋ ਤਾਂ ਕਿਹੜੀ ਕਸਰਤ ਕਰਨੀ ਹੈ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, Dr.Gursher Vlogs YouTube channel ਔਰ ਡਾਕਟਰ ਗੁਰਸ਼ੇਰ ਸਿੰਘ ਸਰਾਂ ਸਨੈਪਚੈਟ ਤੇ ਫੋਲੋ ਕਰਨਾ ਨਾ ਭੁੱਲਣਾ। ਸੋ ਸਮਾਂ ਬਰਬਾਦ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਆਸਾਨ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਦੇ ਵੀ ਇਸ ਤਰ੍ਹਾਂ ਨਹੀਂ ਉੱਠਣਾ ਚਾਹੀਦਾ। ਜਦੋਂ ਆਪਾਂ ਐਂ ਉੱਠਦੇ ਹਾਂ, ਇਸ ਜਗ੍ਹਾ ਤੇ ਆਪਣੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ। ਹਮੇਸ਼ਾ ਕਿਵੇਂ ਉੱਠਣਾ, ਤੁਸੀਂ ਸਾਈਡ ਲਓ ਔਰ then ਲੱਤਾਂ ਨੀਚੇ ਕਰੋ ਔਰ ਇਦਾਂ ਤੁਸੀਂ ਉੱਠ ਕੇ ਬੈਠੋ ਜਦੋਂ ਸਵੇਰੇ ਸਵੇਰੇ ਉੱਠਦੇ ਹੋ। ਇਹ ਗੱਲ ਦਾ ਤੁਸੀਂ ਅੱਜ ਤੋਂ ਧਿਆਨ ਰੱਖਣਾ। ਕਦੇ ਵੀ ਸਿੱਧਾ ਨਹੀਂ ਉੱਠਣਾ। ਜਿਵੇਂ ਐ ਸੁੱਤੇ ਪਏ ਹੋ, ਅੱਖ ਖੁੱਲ ਗਈ ਔਰ ਇੱਕਦਮ ਐ ਉੱਠ ਖੜੋ, ਨਾ, ਐਦਾਂ ਕਦੇ ਨਹੀਂ ਉੱਠਣਾ, ਇਹ ਬਹੁਤ ਵੱਡੀ ਗਲਤੀ ਹੈ। ਸੋ ਹਮੇਸ਼ਾ ਪਹਿਲਾਂ ਸਾਈਡ ਲੈਣੀ ਹੈ। ਸੁੱਤੇ ਪਏ ਸੀ, ਜਿਵੇਂ ਇਦਾਂ ਪਏ ਹੋ, ਸਾਈਡ ਲਓ, ਸਾਈਡ ਲੈ ਕੇ ਲੱਤਾਂ ਨੀਚੇ ਕਰੋ, ਇਦਾਂ ਉੱਠ ਕੇ 1-2 ਮਿੰਟ ਬੈਠੋ, ਪਾਣੀ ਪੀਓ ਅਗਰ ਤੁਹਾਡੀ ਬੋਟਲ ਕੋਲੇ ਪਈ ਆ, ਫਿਰ ਉੱਠ ਕੇ ਜਾਓ ਆਪਣੇ ਬੈੱਡ ਤੋਂ। ਇਹ ਪਹਿਲੀ ਗੱਲ ਜਿਹੜਾ ਧਿਆਨ ਰੱਖਣਾ। ਹੁਣ ਦੂਜੀ ਗੱਲ, ਅਗਰ ਮੰਨ ਲਓ ਵੀ ਤੁਹਾਡੇ ਤੋਂ ਸਿੱਧਾ ਉੱਠਿਆ ਗਿਆ ਔਰ ਲੱਕ 'ਚ ਦਰਦ ਸ਼ੁਰੂ ਹੋ ਗਿਆ, ਸੋ ਸਭ ਤੋਂ ਪਹਿਲਾਂ ਉੱਥੇ ਹੀ ਟਿਕ ਕੇ ਪੈ ਜਾਓ ਔਰ ਤੁਸੀਂ ਕਿਸੇ ਵੀ ਆਪਣੇ ਘਰ ਦੇ ਫੈਮਿਲੀ ਦੇ ਮੈਂਬਰ ਨੂੰ ਕਹੋ ਵੀ ਮੈਨੂੰ ਬਰਫ਼ ਲਿਆ ਦੇ ਜਾਂ ਆਈਸ ਪੈਕ ਲਿਆ ਦੇ। ਹਮੇਸ਼ਾ ਇਸ ਜਗ੍ਹਾ ਤੇ ਮੁੱਧੇ ਵੀ ਪੈ ਸਕਦੇ ਹੋ ਔਰ ਜਾਂ ਇਸ ਜਗ੍ਹਾ ਤੇ ਆਈਸ ਪੈਕ ਰੱਖ ਲਓ, 10 ਤੋਂ 15 ਮਿੰਟ ਸਿੱਧੇ ਪਏ ਰਹੋ। ਔਰ ਜਦੋਂ ਤੁਸੀਂ 10-15 ਮਿੰਟ ਹੋ ਗਏ, ਇਸ ਜਗ੍ਹਾ ਤੋਂ ਆਈਸ ਪੈਕ ਕੱਢੋ ਔਰ ਸਾਈਡ ਲਓ ਔਰ ਇਦਾਂ ਉੱਠ ਕੇ ਤੁਸੀਂ ਆਪਣਾ ਅੱਗੇ ਕੰਮ ਕਰ ਸਕਦੇ ਹੋ। ਇਹ ਗੱਲ ਦਾ ਧਿਆਨ ਰੱਖਣਾ। ਪਹਿਲੇ 2 ਤੋਂ 3 ਦਿਨ ਤੁਸੀਂ ਆਈਸ ਪੈਕ ਸਵੇਰੇ ਸ਼ਾਮ 20-20 ਮਿੰਟ ਲਈ ਕਰਨਾ। ਹੁਣ ਗੱਲ ਕਸਰਤ ਦੀ, ਕਿਉਂਕਿ ਉਸ ਤੋਂ ਬਾਅਦ ਲੱਕ ਦਰਦ ਹੋਣ ਲੱਗ ਜਾਂਦਾ ਹੈ। ਸੋ ਪਹਿਲੀ ਐਕਸਰਸਾਈਜ਼ ਆਪਾਂ ਕੀ ਕਰਾਂਗੇ? ਆਪਾਂ ਕਰਾਂਗੇ ਟਰੰਕ ਰੋਟੇਸ਼ਨ। ਦੋਨੋਂ ਗੋਡੇ ਇੱਧਰ, ਦੋਨੋਂ ਗੋਡੇ ਦੂਸਰੀ ਸਾਈਡ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5। ਫਿਰ ਦੂਸਰੀ ਸਾਈਡ, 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 1 2 3 4 5। ਯਾਨੀ ਕਿ 10 ਕੁ ਵਾਰੀ ਇੱਧਰ ਕਰ ਲਓ ਔਰ 10 ਕੁ ਵਾਰੀ ਇੱਧਰ ਕਰ ਲਓ। ਇਹ ਹੋ ਗਈ ਤੁਹਾਡੀ ਪਹਿਲੀ exercise trunk rotation. Second exercise ਕੀ ਕਰਾਂਗੇ ਆਪਾਂ? ਬ੍ਰਿਜਿੰਗ। ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਹਵਾ 'ਚ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। Then ਨੀਚੇ ਰੱਖ ਕੇ ਲੱਤਾਂ ਫਿਰ ਸਿੱਧੀਆਂ ਕਰ ਦੇਣੀਆਂ ਤਾਂ ਕਿ ਪ੍ਰੈਸ਼ਰ ਨਾ ਪਵੇ। ਫਿਰ ਦੋਨੋਂ ਗੋਡੇ ਮੋੜ ਲੈਣੇ ਆ ਔਰ ਫਿਰ ਲੱਕ ਉੱਪਰ ਚੱਕ ਦੇਣਾ ਹਵਾ 'ਚ। ਇੱਥੇ 10 ਸੈਕਿੰਡ ਹੋਲਡ, 1 2 3 4 5 6 7 8 9 10। Then ਨੀਚੇ ਰੱਖ ਕੇ ਲੱਤਾਂ ਫਿਰ ਸਿੱਧੀਆਂ ਕਰ ਦੇਣੀਆਂ। ਫਿਰ ਗੋਡੇ ਮੋੜ ਲੈਣੇ ਆ, ਫਿਰ ਲੱਕ ਹਵਾ 'ਚ ਚੱਕ ਦੇਣਾ। ਫਿਰ ਇੱਥੇ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। Then relax, ਫਿਰ ਸਿੱਧੇ ਕਰ ਦੇਣੇ। ਇਸ ਤੋਂ ਬਾਅਦ ਐਕਸਰਸਾਈਜ਼ ਕਰਾਂਗੇ ਆਪਾਂ SLR। ਇੱਕ ਆਪਾਂ ਗੋਡਾ ਮੋੜ ਲੈਣਾ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ। ਇੱਥੇ ਆਪਾਂ ਸਿਰਫ 5 ਸੈਕਿੰਡ ਹੋਲਡ, 1 2 3 4 5। ਫਿਰ ਹੌਲੀ ਦੇਣੇ ਥੱਲੇ। ਇੱਕ ਗੋਡਾ ਹਮੇਸ਼ਾ ਮੋੜ ਕੇ ਹੀ ਕਰਨਾ, ਇਹ ਨਾ ਹੋਵੇ ਵੀ ਇੱਕ ਲੱਤ ਸਿੱਧੀ ਹੈ ਇੱਧਰ ਚੱਕ ਦੋਗੇ ਤਾਂ ਫਿਰ ਲੱਕ ਤੇ ਪ੍ਰੈਸ਼ਰ ਪਏਗਾ। ਸੋ ਇਹ 5 ਸੈਕਿੰਡ ਹੋਲਡ, 1 2 3 4 5, then relax. ਫਿਰ ਦੂਸਰੀ ਸਾਈਡ ਇੱਦਾਂ ਸੇਮ ਹੀ, 1 2 3 4 5, then relax. ਫਿਰ 1 2 3 4 5, then relax. 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ SLR exercise. ਉਸ ਤੋਂ ਅਗਲੀ ਕਸਰਤ, ਦੋਨੋਂ ਅੱਡੀਆਂ ਘੜੀਸ ਕੇ ਲਿਆਵਾਂਗੇ ਔਰ ਦੋਨੋਂ ਗੋਡਿਆਂ ਨੂੰ ਛਾਤੀ ਦੇ ਨਾਲ ਲਾ ਦਾਂਗੇ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10, then relax.
ਗੋਡੇ ਸਿੱਧੇ ਕਰ ਦੇਣੇ। ਫੇਰ ਹੌਲੀ ਕੁ ਦੇਣੇ, ਅੱਡੀਆਂ ਘੜੀਸ ਕੇ ਆਏ ਔਰ ਦੋਨੋਂ ਗੋਡੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। Then ਫਿਰ ਰਿਲੈਕਸ। 5 ਵਾਰੀ ਤੁਸੀਂ ਨੀ ਟੂ ਚੈਸਟ ਕਰਨਾ। ਹੁਣ ਇੱਕ ਹੋਰ ਆਖਰੀ ਕਸਰਤ ਹੈ, ਬਸ ਤੁਸੀਂ ਉਲਟੇ ਲੇਟ ਜਾਣਾ ਇੱਦਾਂ ਕਰਕੇ, ਆਪਣੇ ਢਿੱਡ ਦੇ ਭਾਰ ਦੋਨੋਂ ਬਾਹਾਂ ਖੋਲ ਦੇਣੀਆਂ ਨੇ ਔਰ ਉੱਪਰ ਉੱਠਣ ਦੀ ਕੋਸ਼ਿਸ਼ ਕਰਨੀ। ਹਾਫ ਕੋਬਰਾ ਕਹਿੰਦੇ ਆ ਇਹਨੂੰ। ਇੱਥੇ ਜਿੰਨਾ ਤੁਸੀਂ ਉੱਠ ਸਕਦੇ ਹੋ, ਕੂਹਣੀਆਂ ਬਿਲਕੁਲ ਹਵਾ 'ਚ ਨਹੀਂ ਉੱਠਣੀ ਚਾਹੀਦੀਆਂ, ਕੂਹਣੀਆਂ ਥੱਲੇ, ਬਾਹਾਂ ਖੋਲ ਕੇ ਇੱਥੇ ਆਪਾਂ 5 ਸੈਕਿੰਡ ਹੋਲਡ, 1 2 3 4 5, then relax. ਫਿਰ ਉੱਠ ਜਾਂਗੇ, 1 2 3 4 5, then relax. ਫਿਰ ਉੱਠ ਜਾਂਗੇ, 1 2 3 4 5, then relax. ਜਦੋਂ 3 ਤੋਂ 4 ਦਿਨ ਤੁਸੀਂ ਬਰਫ਼ ਕਰ ਲਈ, ਫਿਰ ਇਹ ਕਸਰਤਾਂ ਸ਼ੁਰੂ ਕਰ ਦੇਣੀਆਂ ਨੇ। ਚੌਥੇ ਜਾਂ ਪੰਜਵੇਂ ਦਿਨ ਤੋਂ ਤੁਸੀਂ ਇਸ ਜਗ੍ਹਾ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦੇਣਾ ਸ਼ੁਰੂ ਕਰ ਦੇਣਾ ਹੈ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਸਪੈਸ਼ਲੀ ਸਵੇਰੇ ਉੱਠਣ ਵੇਲੇ, ਔਰ ਅਗਰ ਤੁਸੀਂ ਗਲਤੀ ਨਾਲ ਇੱਦਾਂ ਉੱਠ ਗਏ ਹੋ ਔਰ ਤੁਹਾਡੇ ਲੱਕ 'ਚ ਦਰਦ ਹੈ, ਤੁਸੀਂ ਇਹ ਕਸਰਤਾਂ ਕਰੋ, ਹਫ਼ਤੇ ਦੇ ਵਿੱਚ ਵਿੱਚ, 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਆਰਾਮ ਆ ਜਾਏਗਾ ਔਰ ਤੁਸੀਂ ਅੱਗੇ ਤੋਂ ਧਿਆਨ ਵੀ ਰੱਖੋਗੇ। ਸੋ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤਾਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਭੈਣਾਂ ਭਰਾਵਾਂ ਨਾਲ ਜ਼ਰੂਰ ਸਾਂਝੀ ਕਰਨਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।